ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਹੁਣ ਬਹੁਤ ਸਾਰੇ ਕਿਸਾਨਾਂ ਦੇ ਮਨ 'ਚ ਸਵਾਲ ਪੈਦਾ ਹੋਇਆ ਪਿਆ ਵੀ ਕਣਕ ਨੂੰ ਦੂਜਾ ਪਾਣੀ ਲਾਈਏ ਕਿ ਰੁਕ ਜਾਈਏ, ਕਿਵੇਂ ਕਰੀਏ। ਤੇ ਵਿੱਚ ਭਰਾ ਹੁਣ ਪੁੱਛਦੇ ਵੀ ਆ, ਕਹਿੰਦੇ ਬਾਈ ਦੂਜਾ ਪਾਣੀ ਛੱਡ ਦਈਏ। ਤੇ ਬਾਈ ਇਹ ਯਾਰ ਹੁਣ ਇੱਕ ਥਾਂ ਬੈਠਾ ਯਾਰ ਬੰਦਾ ਇਹ ਗੱਲਾਂ ਦਾ ਜਵਾਬ ਨਹੀਂ ਦੇ ਸਕਦਾ। ਕਿਉਂ ਨਹੀਂ ਦੇ ਸਕਦਾ ਬਾਈ? ਇਹ ਅੱਡੋ ਅੱਡੀ ਵਾਹਣਾਂ ਦੀ ਕੰਡੀਸ਼ਨ ਹੁੰਦੀ ਆ, ਹਨਾ। ਕੋਈ ਵਾਹਣ ਰੇਤਲੇ ਹੁੰਦੇ ਆ, ਹਨਾ, ਉੱਥੇ ਲਾਉਣਾ ਪਊ ਬਾਈ। ਕਿਉਂ? ਉੱਥੇ ਆਪਣੀ ਮਜਬੂਰੀ ਆ, ਵਾਹਣ ਛੇਤੀ ਗਿੱਲ ਸੁਕਾ ਜਾਂਦੇ ਆ ਤੇ ਉੱਥੇ ਪਾਣੀ ਆਪਾਂ ਨੂੰ ਲਾਉਣਾ ਹੀ ਲਾਉਣਾ ਪੈਂਦਾ ਹਰ ਹੀਲੇ, ਹਨਾ। ਤੇ ਕੁਛ ਵਾਹਣ ਬਾਈ ਰੇਤਲੇ ਹੁੰਦੇ ਆਗੇ, ਆਹ ਰੇਤਲੇ ਸੌਰੀ ਕਹਿ ਤਾ ਮੈਂ, ਡਾਕਰ ਹੁੰਦੇ ਆਗੇ ਬਾਈ, ਉਹਨਾਂ 'ਚ ਗਿੱਲ ਨਹੀਂ ਜਾਂਦੀ, ਠੀਕ ਆ। ਕਾਲੀ ਮਿੱਟੀ ਵਾਲੇ ਵਾਹਣ ਆ, ਉਹਨਾਂ ਨੇ ਗਿੱਲ ਲੇਟ ਗਵਾਉਣੀ ਆ। ਹੁਣ ਆਪਾਂ ਉਹਨਾਂ ਦੀ ਜਿਹੜੇ ਰੇਤਲੇ ਵਾਹਣ ਵਾਲੀ ਰੀਸ ਨਾਲ ਯਾਰ ਆਪਾਂ ਵੀ ਪਾਣੀ ਛੱਡ ਕੇ ਬਹਿ ਜਾਂਗੇ, ਹਨਾ, ਤੇ ਫਿਰ ਆਪਾਂ ਤਾਂ ਕਣਕ 'ਚ ਘਾਟਾ ਹੀ ਖਾਵਾਂਗੇ ਕੁੱਲ ਮਿਲਾ ਕੇ ਮੇਰੇ ਹਿਸਾਬ ਨਾਲ ਤਾਂ। ਹੁਣ ਵਿੱਚ ਬਾਹਲੇ ਯੂਟਿਊਬਰ ਵੀਡੀਓ ਪਾਈ ਜਾਂਦੇ ਮੇਰੇ ਵਰਗੇ ਵੀ ਕਣਕ ਨੂੰ ਪਾਣੀ ਲਾ ਦਿਓ ਜੀ, ਕੋਰਾ ਪਈ ਜਾਂਦਾ, ਕੋਰੇ ਨਾਲ ਹੁਣ ਇਹਦੇ ਵਿੱਚ ਨਿੱਕੀ ਬੱਲੀ ਤਿਆਰ ਹੋਣੀ ਸੀ ਤੇ ਉਹਦੇ ਵਿੱਚ ਦਾਣਿਆਂ ਦੀ ਸੰਖਿਆ ਘੱਟ ਜਾਊਗੀ। ਕੁਛ ਨਹੀਂ ਹੁੰਦਾ ਬਾਈ, ਜੇ ਪਾਣੀ ਨਾਲ ਦਬ ਗਈ ਤੁਹਾਡੀ ਕਣਕ, ਤੁਹਾਡੀ ਸਭ ਕਾਸੇ ਦੀ ਗਿਣਤੀ ਜੀ ਕੇਲੀ ਉਹਦੇ ਵਿੱਚ ਨਿੱਕੀ ਬੱਲੀ 'ਚ ਕੀ ਵੱਡੀ ਬੱਲੀ 'ਚ ਵੀ ਦਾਣਿਆਂ ਦੀ ਸੰਖਿਆ ਘੱਟ ਜੂਗੀ। ਐਵੇਂ ਬਾਈ ਆਪਦੇ ਵਾਹਣ ਦੀ ਕੰਡੀਸ਼ਨ ਦੇਖੋ। ਹੁਣ ਦੇਖੋ, ਆਹ ਸਾਡਾ ਵਾਹਣ ਦੇਖੋ, ਆਹ ਪਿਆ ਤਾਂ ਹਜੇ ਇਹ ਗਾਰਾ ਵਰਗਾ ਲੈ। ਹੁਣ ਇਹਨੂੰ ਅਸੀਂ ਪਾਣੀ ਲਾਤਾ, ਇਹ ਨਿੱਕੀ ਬੱਲੀ ਬਚਾਉਂਦੇ ਬਚਾਉਂਦੇ ਬਾਈ ਵੱਡੀ ਤੋਂ ਵੀ ਜਾਵਾਂਗੇ। ਐਵੇਂ ਬਾਈ ਆਪਦੇ ਵਾਹਣ ਦੀ ਕੰਡੀਸ਼ਨ ਦੇਖ ਕੇ ਪਾਣੀ ਲਾਇਆ ਕਰੋ, ਐਵੇਂ ਤੇਰੇ ਮੇਰੇ ਆਖੇ ਢੋਲੀਆਂ ਨਾ ਚੱਕਿਆ ਕਰੋ। ਤੇ ਬਾਕੀ ਹੁਣ 1, 2, 3, 4 ਤਰੀਕ ਤੱਕ, ਫਰਵਰੀ ਤੱਕ ਮੀਂਹ ਵੀ ਦੱਸ ਰਹੇ ਹੈਗੇ ਵੀ ਖਰਾਪਾ ਤਾਂ ਇਹ ਕੋਈ ਚੀਜ਼ ਦੀ ਖਾਸ ਨੌਲੇਜ ਰੱਖਦੇ ਨਹੀਂਗੇ। ਚਲੋ ਇੰਨੀ ਕੁ ਤਾਂ ਹਰੇਕ ਨੂੰ ਹੀ ਪਤਾ, ਹਰੇਕ ਜ਼ਿਮੀਂਦਾਰ ਨੂੰ ਹੀ ਪਤਾ ਵੀ ਮੋਬਾਇਲ ਤੇ ਆਈ ਜਾਂਦਾ ਗਾ ਵੀ 4 ਤਰੀਕ ਤੱਕ ਮੀਂਹ ਦੱਸਿਆ ਹੋਇਆ ਹੈ ਨਾ। ਤੇ ਜੇ ਬਾਈ ਤੁਹਾਡਾ ਪਾਣੀ ਲੱਗਿਆ ਹੋਇਆ ਤੇ ਜੇ ਤੁਹਾਡਾ ਕੁਦਰਤੀ ਡਾਕਰ ਵਾਹਣ ਹੋਇਆ, ਉੱਤੋਂ ਪੈ ਗਿਆ ਮੀਂਹ ਬਾਈ, ਫੇਰ ਕਾਹਨੂੰ ਫੇਰ ਚੱਕੀ ਫਿਰੋ ਮੈਗਨੀਜ਼ ਵਾਲੀਆਂ ਢੋਲੀਆਂ। ਤੇ ਬਾਕੀ ਹੁਣ ਇਹੋ ਜਿਹੀ ਕੰਡੀਸ਼ਨ ਤੇ ਕਣਕ ਗਈ ਖੜੀ ਆ ਵੀ ਇਹਨੂੰ ਲੋਟ ਕਰਨ ਦਾ ਕੋਈ ਹੱਲ ਵੀ ਨਹੀਂ ਇਦੂੰ ਬਾਅਦ 'ਚ। ਵੀ ਜੇ ਹੁਣ ਕਣਕ ਤੁਸੀਂ ਖਰਾਬ ਕਰ ਲਈ ਨਾ ਪਾਣੀ ਨਾਲ, ਜਾਂ ਤਾਂ ਉਡੀਕ ਲਓ 2-4 ਦਿਨ ਬਾਈ, ਜੇ ਮਾੜਾ ਜਿਹਾ ਵਾਹਣ ਸੁੱਕ ਜੂ, ਇਹ ਝੋਨਾ ਨਹੀਂ ਹੈਗਾ ਵੀ ਵਾਹਣ ਸੁੱਕ ਗਿਆ ਤਾਂ ਝੋਨਾ ਮੱਚ ਜੂ ਜਾਂ ਕਣਕ ਮੱਚ ਜੂ, ਮੱਚਦੀ ਨਹੀਂ। ਸਮਾਂ ਦੀ ਜਿੰਨਾ ਪਾਣੀ ਚੜ੍ਹ ਕੇ ਲੱਗੂ, ਓਨਾ ਵਧੀਆ ਰਹਿੰਦੀ ਹੈ ਕਣਕ ਯਾਰ ਮੇਰੇ ਹਿਸਾਬ ਨਾਲ ਤਾਂ। ਅਸੀਂ ਪਹਿਲਾਂ ਪਾਣੀ ਵੱਧ ਲਾਉਂਦੇ ਹੁੰਦੇ ਸੀ ਕਣਕ ਨੂੰ, ਤੇ ਜਦੋਂ ਅਸੀਂ ਚਾਰ ਕੁ ਪਾਣੀਆਂ ਤੇ ਪਕਾਉਣ ਲੱਗਿਆ ਕਣਕ, ਉਦੋਂ ਯਾਰ ਝਾੜ ਵਧੀ ਆ, ਘਟਿਆ ਨਹੀਂ ਹੈਗਾ। ਕਿਉਂ ਵਧਿਆ ਗਾ ਬਾਈ? ਜਿੰਨਾ ਪਾਣੀ ਚੜ੍ਹ ਕੇ ਲੱਗੂਗਾ, ਲੰਮੇ ਟਾਈਮ ਤੋਂ ਲੱਗੂਗਾ, ਕਣਕ ਉਨੀ ਚੰਗੀ ਰਹਿੰਦੀ ਆ। ਇਹ ਘੱਟ ਪਾਣੀ ਵਾਲੀ ਵਰਾਇਟੀ ਹੁੰਦੀ ਹੈਗੀ, ਵੀ ਬਾਹਲੇ ਪਾਣੀ ਵਾਲੀ ਨਹੀਂ ਹੁੰਦੀ। ਆਹ ਤਾਂ ਚਲੋ ਹੁਣ 222, 826 ਕਣਕਾਂ, ਇਹ ਤਾਂ ਹਜੇ ਪਾਣੀ ਦੀ ਥੋੜ੍ਹੀ ਜਿਹੀ ਦਾਬ ਝੱਲਣ ਲੱਗ ਗਈਆਂ। ਜੇਕਰ ਕਿਆਰੇ 'ਚ ਪਾਣੀ ਮਾੜਾ ਮੋਟਾ ਵੱਧ ਪੈ ਜੂ ਹਨਾ, ਕੋਈ ਚੱਕਰ ਨਹੀਂ, ਝੱਲ ਜਾਂਦੀਆਂ ਨੇ। ਤੇ ਜਿਹੜੀਆਂ ਇਦੋਂ ਪਹਿਲਾਂ 29 ਸਟਾਰਟ ਹੋਈ, 30 86 ਹੋ ਗਈ, ਜਿਹੜੀਆਂ ਉਦੋਂ ਪਹਿਲਾਂ ਵਾਲੀਆਂ ਵਰਾਇਟੀਆਂ ਬੀਜਦੇ ਹੁੰਦੇ ਸੀਗੇ ਬਈ, ਉਹ ਤਾਂ ਇੰਨੀਆਂ ਕੁ ਸੋਹਲ ਵਰਾਇਟੀਆਂ ਸੀ ਵੀ ਜੇ ਇੱਕ ਦਿਹਾੜੀ ਵੀ ਪਾਣੀ ਖੜ੍ਹ ਗਿਆ ਆਪਣੇ ਵਾਹਣ 'ਚ, ਬਸ ਉਹਨੇ ਪੀਲਾ ਪੈਣਾ ਹੀ ਪੈਣਾ, ਇਹੋ ਜਿਹੀ ਵੈਰਾਈਟੀ ਸੀ ਉਹ। ਤੇ ਇਹ ਤਾਂ ਖੈਰ ਬਹੁਤ ਚੰਗੀਆਂ ਵੈਰਾਈਟੀਆਂ ਮੰਨਦਾ ਯਾਰ, ਮੈਂ ਤਾਂ ਕਹਿਣਾ ਹੁੰਦਾ ਵੀ ਇਹ ਵੈਰਾਈਟੀਆਂ ਨੇ ਤਾਂ ਜ਼ਿਮੀਂਦਾਰ ਬਚਾ ਤੇ। ਹੁਣ ਕਿੱਲੇ ਕਿੱਲੇ ਦੇ ਕਿਆਰੇ ਹਰੇਕ ਦੇ ਆਮ ਹੀ। ਅਸੀਂ ਆਪ ਅੱਧੇ ਅੱਧੇ ਕਿੱਲੇ ਦੇ ਕਿਆਰੇ ਵਾਹਣ ਵਾਹ ਕੇ ਅੱਧੇ ਅੱਧੇ ਕਿੱਲੇ ਦੇ ਕਿਆਰੇ ਪਾਉਂਦੇ ਰਹੇ ਹਾਂ ਬਈ। ਫੇਰ ਵੀ ਕੋਈ ਜੇ ਕਿਸੇ ਕਿਆਰੇ 'ਚ ਮਾੜਾ ਜਿਹਾ ਪਾਣੀ ਵੱਧ ਪੈ ਜਾਂਦਾ ਵੀ ਕਈ ਵਾਰ ਕਿਆਰਾ ਐਂ ਉਧਰੋਂ ਨੱਕੇ 'ਚ ਪਾਣੀ ਪਈ ਜਾਂਦਾ ਹੁੰਦਾ ਤੇ ਉਧਰੋਂ ਜਮਾਂ ਸਿਰੇ ਲੱਗ ਜਾਂਦਾ ਬਈ, ਉਹ 100% ਪੀਲਾ ਪੈਂਦਾ ਹੀ ਪੈਂਦਾ ਸੀ। ਹੁਣ ਤਾਂ ਕਿੱਲੇ ਕਿੱਲੇ ਦੇ ਕਿਆਰੇ ਆਮ ਹੀ ਆ ਹਰੇਕ ਦੇ ਵੀ, ਵਿੱਚ ਤਾਂ ਵੱਡੇ ਜਿਹਨਾਂ ਦਾ ਵੱਡਾ ਕੰਮ ਆ ਉਹਨਾਂ ਦੇ ਦੋ ਦੋ ਕਿੱਲਿਆਂ ਦੇ ਕਿਆਰੇ ਵੀ ਹੈਗੇ। ਤੇ ਵੀ ਇਹ ਵੈਰਾਈਟੀਆਂ ਚੰਗੀਆਂ ਹੋਣ ਕਰਕੇ ਵੀ ਇਹ ਪਾਣੀ ਦੀ ਦਾਬ ਝੱਲ ਲੈਂਦੀਆਂ ਨੇ। ਤੇ ਹੁਣ ਆਪਣੇ ਭਰਾ ਕਿਸੇ ਦਾ ਹੁਣ ਰੇਸਲਾ ਵਾਹਣ ਆ ਪਿੰਡ 'ਚ, ਸਾਰੇ ਸਾਰੇ ਪਿੰਡ 'ਚ ਇੱਕੋ ਜਿਹਾ ਵਾਹਣ ਤਾਂ ਹੁੰਦਾ ਨਹੀਂ। ਜੇ ਮੈਂ ਕਹਿ ਦਿਆਂ ਵੀ ਇਹ ਸਾਡਾ ਡਾਕਰ ਵਾਹਣ ਆ ਜਾਂ ਸਾਡਾ ਦਰਮਿਆਨਾ ਵਾਹਣ ਤਾਂ ਸਾਰੇ ਪਿੰਡ ਦਾ ਦਰਮਿਆਨਾ ਹੀ ਹੋਊਗਾ। ਨਾ ਬਈ, ਹਰੇਕ ਪਿੰਡ 'ਚ ਰੇਸਲੇ ਵਾਹਣ ਵੀ ਹੈਗੇ ਆ, ਹਰੇਕ ਪਿੰਡ 'ਚ ਡਾਕਰ ਵਾਹਣ ਵੀ ਹੈਗੇ ਆ। ਚਾਹੇ ਕਿਤੇ ਕੋਈ ਕਿੰਨਾ ਹੀ ਰੇਸਲੇ ਪਾਣੀ, ਆਹ ਰੇਸਲੇ ਵਾਹਣ ਆਗੇ, ਚਾਹੇ ਸਾਰਾ ਪਿੰਡ ਦਾ ਟਿੱਬੇ ਵਾਲਾ ਵਾਹਣ ਆ ਬਈ, ਕੁਛ ਏਰੀਆ ਹੋਊਗਾ ਉਹ ਡਾਕਰ ਹੋਊਗਾ, ਮੈਰਾ ਕਹਿ ਦਿੰਦੇ ਆਮ ਉਹਨੂੰ। ਤੇ ਕੁਛ ਆਪਣੇ ਆਮ ਲਾ ਲਓ ਹਿਸਾਬ ਵੀ ਦਰਮਿਆਨੇ ਵਾਹਣ ਵੀ ਹੁੰਦੇ ਆ। ਜਿਵੇਂ ਹੁਣ ਸਾਡਾ ਆਹ ਏਰੀਆ ਸੀ ਜਿੱਥੇ ਆਪਣਾ ਖੇਤ ਆ, ਇਹ ਹੁਣ ਦਰਮਿਆਨਾ ਸੀ ਵੀ ਰੇਤਾ ਮਿੱਟੀ ਸੀ ਇਹਦੇ ਵਿੱਚ, ਵੀ ਨਾਲੇ ਰੇਤਾ ਸੀ ਨਾਲੇ ਮਿੱਟੀ ਸੀ। ਤੇ ਸਾਡੇ ਉਹ ਪਿੰਡ ਦੇ ਪਰਲੇ ਪਾਸੇ ਉਹ ਬੱਲੋ ਵਾਲੀ ਸਾਈਡ ਜਾ ਕੇ ਉਧਰ ਕਾਲੀ ਮਿੱਟੀ ਵਾਲੇ ਵਾਹਣ ਆ, ਜਮਾਂ ਪਿਓਰ। ਤੇ ਉਹ ਬਾਈ ਉੱਥੇ ਫਸਲ ਬਾਹਲੇ ਚਿਰ ਦੀ ਹੁੰਦੀ ਆ ਤੇ ਉਹਨੂੰ ਮੈਰਾ ਕਹਿੰਦੇ ਹੈਗੇ ਆਮ ਸਾਡੇ ਪਿੰਡ ਉਹਨੂੰ ਮੈਰੇ ਵਾਲੀ ਧਰਤੀ ਕਹਿੰਦੇ ਵੀ ਬਾਹਲੀ ਤਕੜੀ ਧਰਤੀ ਆ। ਤੇ ਆਹ ਤਾਂ ਮਗਰੋਂ ਚੱਲਿਆ ਵਾਹਣ, ਤੇ ਅੱਜ ਤੋਂ 10 ਸਾਲ ਪਹਿਲਾਂ ਇਹ ਰੇਸਲੇ ਸੀ, 10 12 ਸਾਲ ਪਹਿਲਾਂ, 15 ਵੀ 20 ਸਾਲ ਪਹਿਲਾਂ ਲਾ ਲਓ ਯਾਰ, ਅੱਜ ਤੋਂ 10 ਸਾਲ ਤਾਂ ਮੈਂ ਗਲਤੀ ਨਾਲ ਕਹਿ ਤਾ, 20 ਸਾਲ, 20 25 ਸਾਲ ਪਹਿਲਾਂ ਜਦੋਂ ਇੱਥੇ ਝੋਨਾ ਨਹੀਂ ਲੱਗਦਾ ਸੀ, ਇਹ ਵਾਹਣ ਰੇਤਲੇ ਸੀਗੇ। ਤੇ ਹੁਣ ਇਹ ਝੋਨਾ ਲੱਗਣੇ ਕਰਕੇ ਬਈ ਇਹ ਵੀ ਡਾਕਰ ਹੋ ਚੱਲੇ, ਕਾਲੀ ਮਿੱਟੀ ਹੋ ਗਈ। ਤੇ ਜਦੋਂ ਹੁਣ ਅਸੀਂ ਮਹੀਨੇ ਵਾਹਣ 'ਚ ਪਾਣੀ ਖੜ੍ਹਾ ਰਹਿੰਦਾ ਗਾ ਤੇ ਇਹ ਡਾਕਰ ਹੋ ਗਏ, ਹੁਣ ਪਾਣੀ ਘੱਟ ਖਾਣ ਲੱਗ ਗਏ, ਗਿੱਲ ਰੱਖਣ ਲੱਗ ਗਏ ਥੱਲੇ ਆਪਦੇ 'ਚ। ਤੇ ਇਹ ਹੁਣ ਜੇ ਹੁਣ ਅਸੀਂ ਉਸ ਹਿਸਾਬ ਦੇ ਅੱਜ ਤੋਂ 20 ਸਾਲ ਦੇ ਹਿਸਾਬ ਦੇ ਪਹਿਲਾਂ ਨਾਲ ਤੇ ਅੱਜ ਪਾਣੀ ਲਾਈਏ ਬਈ, ਫਿਰ ਉਸ ਹਿਸਾਬ ਨਾਲ ਤਾਂ ਕਣਕ ਹੀ ਨਹੀਂ ਹੁੰਦੀ। ਉਹ ਤਾਂ ਛੇ ਸੱਤ ਪਾਣੀਆਂ ਤੇ ਕਣਕ ਪੱਕਦੀ ਹੁੰਦੀ ਸੀ, ਤੇ ਹੁਣ ਕਣਕ ਪੱਕਦੀ ਆ ਤਿੰਨ ਪਾਣੀਆਂ ਤੇ, ਚਾਰ ਪਾਣੀਆਂ ਤੇ। ਤੇ ਬਈ ਆਪਦਾ ਵਾਹਣ ਦੇਖ ਕੇ ਪਾਣੀ ਲਾਓ ਹੁਣ, ਕਿਸੇ ਮੇਰੇ ਵਰਗੇ ਦੀ ਭੇਡ ਚਾਲ ਚ ਆ ਕੇ ਪਾਣੀ ਨਾ ਲਾਓ, ਕਣਕ ਨਾ ਆਪਦੀ ਖਰਾਬ ਕਰ ਲਿਓ। ਜੇ ਤੁਹਾਡਾ ਵਾਹਣ ਹਜੇ ਇੰਨਾ ਗਿੱਲਾ ਪਿਆ ਗਾ, ਆਹ ਦੇ ਜਿਵੇਂ ਹੁਣ ਆਹ ਇੰਨਾ ਗਿੱਲਾ ਵਾਹਣ ਪਿਆ ਗਾ, ਇਹਨੂੰ ਪਾਣੀ ਦੀ ਕੋਈ ਜ਼ਰੂਰਤ ਨਹੀਂ ਯਾਰ। ਐਵੇਂ ਖਾਮਖਾ ਐਵੇਂ ਤੁਸੀਂ ਛੱਡੀ ਫਿਰੋ ਮੋਟਰਾਂ, ਮੁੜ ਕੇ ਕਹਿੰਦੇ ਬਾਈ 13-045 ਛਿੜਕ ਲਈਏ, ਫਲਾਨੀ ਚੀਜ਼ ਛਿੜਕ ਲਈਏ, ਵੀ 05234 ਛਿੜਕ ਲਈਏ, ਕਾਹਦੀ ਖਾਤਰ ਯਾਰ? ਜੋ ਆਹ ਚੰਗੀ ਭਲੀ ਕਣਕ ਖੜ੍ਹੀ ਆ, ਤਰੇਲ ਪਈ ਜਾਂਦੀ ਆ ਬਹੁਤ ਇੰਨੀ ਗਿੱਲ ਇਹਨੂੰ, ਤਰੇਲ ਦੀ ਵੀ ਬਹੁਤ ਗਿੱਲ ਹੋ ਜਾਂਦੀ ਆ, ਪਾਣੀ ਵਾਂਗੂ ਡਿੱਗਦੀ ਆ ਤਾਹਾਂ ਤੋਂ, ਸਾਰੀ ਰਾਤ ਪੈਂਦੀ ਆ, ਸੁੱਕਦੀ ਹੈ ਨਹੀਂ ਤੜਕੇ। ਆਹ ਦੇਖ ਲਓ ਹੁਣ 12 ਵਜੇ ਪਏ ਦੁਪਹਿਰ ਦੇ, ਸੁੱਕੀ ਹਜੇ ਹੈ ਨਹੀਂ ਤਰੇਲ, ਤੇ 4 ਵਜੇ ਨੂੰ ਫੇਰ ਡਿੱਗਣ ਲੱਗ ਜੂ। ਤੇ ਫਿਰ ਹੁਣ ਇਹਨੂੰ ਪਾਣੀ ਦੀ ਕੀ ਜ਼ਰੂਰਤ ਆ ਯਾਰ? ਕੋਈ ਕਮਲਾਉਂਦੀ ਇਹ ਨਹੀਂ, ਕੋਈ ਹੋਰ ਇਹ ਨਹੀਂ ਕਰਦੀ, ਵਾਹਣ ਗਿੱਲਾ ਪਿਆ ਗਾ, ਫਿਰ ਕਾਹਦੀ ਖਾਤਰ ਪਾਣੀ ਦਾ ਇਹਨੂੰ? ਕੋਰਾ ਪੈਂਦਾ ਇੰਨੀ ਥਾਂ 'ਚ, ਕੋਰਾ ਕਿੱਥੋਂ ਪੈ ਜੂ ਯਾਰ?
ਪੈ ਗਿਆ 2-4 ਦਿਨ ਪੈ ਗਿਆ, ਕੁਛ ਨਹੀਂ ਹੁੰਦਾ। ਇੰਨੀ ਕਾਹਲ ਤਾਂ ਆਲੂ ਵਾਲੇ ਵੀ ਨਹੀਂ ਕਰਦੇ ਬਾਈ, ਜਿਨ੍ਹਾਂ ਦੇ ਆਲੂ ਲੱਗੇ ਪਏ ਮਾੜੇ ਮੋਟੇ ਕੋਰੇ ਤੋਂ ਤਾਂ ਉਹ ਵੀ ਨਹੀਂ ਡਰਦੇ, ਉਹ ਵੀ ਕਹਿੰਦੇ ਸਮਾਂ ਦੀ ਮਾੜਾ ਮੋਟਾ ਕੋਰਾ ਪਵੇ, ਬੱਲ ਰੁਕੇ ਤਾਂ ਸਾਈਜ਼ ਬਣਨ ਲੱਗੇ। ਤੇ ਆਪਾਂ ਕਣਕ ਵਾਲੇ ਪਹਿਲਾਂ ਚੱਕ ਲੈਂਦੇ ਹਾਂ ਕਹੀਆਂ। ਬਾਈ ਹਜੇ ਕਾਹੇ ਦੀ ਲੋੜ ਨਹੀਂ ਕਣਕ ਨੂੰ, ਆਪਦੇ ਵਾਹਣ ਦੀ ਕੰਡੀਸ਼ਨ ਦੇਖੋ। ਸਾਡੇ ਵਾਹਣਾਂ ਦੀ ਕੰਡੀਸ਼ਨ ਦੇ ਹਿਸਾਬ ਨਾਲ ਤਾਂ, ਮੇਰੇ ਹਿਸਾਬ ਨਾਲ ਤਾਂ ਹਜੇ 5-6 ਦਿਨ ਲੰਘਦੇ ਆ। ਜੇ 5-6 ਦਿਨਾਂ ਬਾਅਦ ਪਾਣੀ ਛੱਡਾਂਗੇ, ਨਾਲੇ ਤਾਂ ਪਾਣੀ ਛੇਤੀ ਸੁੱਕੂਗਾ ਤੇ ਨਾਲੇ ਕਣਕ ਇੱਕਦਮ ਚੜ੍ਹ ਜੂ ਤਾਂ ਹੁਣ। ਤੇ ਜੇ ਪੈ ਗਿਆ ਮੀਂਹ, ਫੇਰ ਤਾਂ ਵਾਰੇ ਨਿਆਰੇ ਹੋ ਜਾਣਗੇ। ਤੇ ਹਜੇ ਸਾਡੇ ਵਾਹਣ ਆਪਣੇ ਗਿੱਲੇ ਆ। ਜਿਨ੍ਹਾਂ ਦੇ ਰੇਤਲੇ ਵਾਹਣ ਆ ਬਾਈ, ਉਹ ਆਪਦੀ ਗੌਰ ਕਰਕੇ ਪਾਣੀ ਲਾ ਲਓ ਹਨਾ। ਰੇਤਲੇ ਵਾਹਣਾਂ ਦਾ ਕੀ ਸਿਸਟਮ ਆ, ਉਹ ਪਾਣੀ ਵੀ 2 ਘੰਟੇ ਹੀ ਖੜਦਾ ਉਹਨਾਂ ਦੇ। ਤੇ ਜੇ ਮੀਂਹ ਪੈ ਜੂ ਉਹਨਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ ਰੇਤਲੇ ਵਾਹਣਾਂ ਵਾਲਿਆਂ ਨੂੰ ਤਾਂ। ਤੇ ਜਿਹੜੇ ਡਾਕਰ ਵਾਹਣ ਆ, ਜਿਨ੍ਹਾਂ ਦੇ 24-24 ਘੰਟੇ ਪਾਣੀ ਸੁੱਕਦਾ ਨਹੀਂ ਪਾਣੀ ਲਾਏ ਤੋਂ, ਬਾਈ ਉਹ ਨਾ ਪੰਗਾ ਲੈ ਲਿਓ। ਦੇਖ ਲਓ, 5-6 ਤਰੀਕ ਤੱਕ ਕੁਛ ਨਹੀਂ ਹੁੰਦਾ, ਆਪਣੇ ਵਾਹਣ ਛੇਤੀ ਛੇਤੀ ਸੁੱਕਦੇ ਨਹੀਂ, ਗਿੱਲ ਰੱਖਣਗੇ ਇੰਨੀ ਕੁ ਤਾਂ ਇਹ। ਜੇ ਉੱਤੋਂ ਸਿੱਕਰੀ ਸੁੱਕੂ ਤਾਂ ਥੱਲੇ ਬਹੁਤ ਜ਼ਿਆਦਾ ਗਿੱਲ ਆ ਤੇ ਬਾਕੀ ਧੁੰਦਾਂ ਧੁੱਪੇ ਪਈ ਜਾਂਦੀਆਂ, ਹੁਣ ਤਾਂ ਊਂ ਹੀ ਨਹੀਂ ਸੁੱਕਣਾ ਵਾਹਣ ਨਾ। ਸੁੱਕਿਆ ਤਾਂ ਯਾਰ ਹਜੇ ਖਾਲ ਨਹੀਂ, ਦੇਖ ਲਓ। ਨਾਲੇ ਸਾਡੇ ਸਫੈਦੇ ਲਾਏ ਪਏ ਹੈਗੇ, ਚਲ ਕੈਮਰੇ 'ਚ ਤਾਂ ਚਿੱਟਾ ਹੀ ਦੀਂਹਦਾ, ਦੇਖ ਲਓ ਇੱਥੇ। ਤੇ ਹਜੇ ਵਾਹਣ ਕਿੱਥੇ ਸੁੱਕ ਗਿਆ ਹੁਣ। ਤੇ ਬਈ ਹਜੇ ਕੋਈ ਚੱਕਰ ਨਹੀਂ, ਦੇਖੋ 5-4 ਦਿਨ ਜੇ ਇਹਨਾਂ ਦੇ ਡਾਕਰ ਵਾਹਣ ਆਗੇ, ਆਪਦਾ ਵਾਹਣ ਦੇਖ ਕੇ ਪਾਣੀ ਲਾ ਲਿਓ। ਤੇ ਊਂ ਐਵੇਂ ਛੇਤੀ ਯਾਰ ਕਿਸੇ ਦੇ ਮਗਰ ਲੱਗ ਕੇ, ਜੇ ਕਿਸੇ ਦਾ ਉਹ ਵਾਹਣ ਹੈਗਾ ਵੀ ਉਹਦੇ ਵਾਲਾ ਵਾਹਣ ਹੈਗਾ ਆਪਣਾ ਰੇਤੇ ਵਾਲਾ ਵਾਹਣ, ਉਹਨੇ ਮੋਟਰ ਚਲਾ ਲਈ ਤਾਂ ਆਪਾਂ ਵੀ ਕਦੇ ਬਸ ਰਮਾ ਕੇ ਵਿਹਲੇ ਹੋ ਜਾਈਏ। ਵਿਹਲੇ ਹੋ ਕੇ ਜਾਣਾ ਕਿੱਥੇ ਯਾਰ, ਮੈਂ ਪਹਿਲਾਂ ਵੀ ਕਈ ਵੀਡੀਓਆਂ 'ਚ ਆਖਿਆ ਹੈਗਾ, ਕਿਤੇ ਨਹੀਂ ਜਾਣਾ, ਆਪਦੇ ਖੇਤ ਰਹਿਣਾ। ਜੇ ਤਾਂ ਫਸਲ ਕਰਨੀ ਆ ਤਾਂ ਆਪਦੇ ਖੇਤ ਰਹਿਣਾ ਪਊਗਾ। ਜੇ ਹੁਣ ਬਾਣੀਏ ਨੇ ਦੁਕਾਨ ਚਲਾਉਣੀ ਹੁੰਦੀ ਆ ਤਾਂ ਉਹ ਆਪਦੀ ਦੁਕਾਨ 'ਤੇ ਰਹਿਣਾ ਜ਼ਰੂਰੀ ਆ ਉਹਦਾ। ਐਂ ਨਹੀਂ ਹੈਗਾ ਵੀ ਉਹ ਖੋਲ੍ਹ ਕੇ ਦੁਕਾਨ ਚੰਡੀਗੜ੍ਹ ਤੁਰਿਆ ਫਿਰੂਗਾ। ਇਹ ਇਕੱਲੀ ਖੇਤੂ ਹੀ ਆ ਵੀ ਆਪਾਂ ਬੀਜ ਕੇ ਮਹੀਨਾ ਪਾਣੀ ਨਹੀਂ ਲਾਉਣਾ, ਵਿਹਲੇ ਤੁਰੇ ਫਿਰਦੇ ਕਦੇ ਕਿਤੇ ਵਗ ਗਏ, ਕਦੇ ਕਿਤੇ ਵਗ ਗਏ। ਤੇ ਇਹ ਬਾਈ ਜੇ ਖੇਤੀ ਕਰਨੀ ਆ ਤਾਂ ਬਾਈ ਖੇਤ ਗੇੜਾ ਮਾਰੋ, ਦੇਖੋ। ਇਕੱਲੇ YouTube ਤੋਂ ਖੇਤੀ ਨਹੀਂ ਹੁੰਦੀ ਹੁੰਦੀ। ਇਹ ਅਸਲ ਤਾਂ ਤਜਰਬੇ ਖੇਤ 'ਚ ਖੇਡ ਕੇ ਹੀ ਪਤਾ ਲੱਗਦੇ ਹੈਗੇ। ਹੋਰ ਜਾਣਕਾਰੀਆਂ ਲਈ ਆਪਣਾ ਚੈਨਲ ਫੋਲੋ ਕਰ ਲਓ ਜੀ। ਧੰਨਵਾਦ।